ਬਣਾਕੇ ਆਪਣਾ ਅੱਜ ਕੱਲ ਮੋੜ ਸਕਦੇ ਹਾਂ, ਬਣਾਕੇ ਆਪਣਾ ਅੱਜ ਕੱਲ ਮੋੜ ਸਕਦੇ ਹਾਂ, ਦਿਲ ਦਾ ਕੀ ਹੈ ਜੀ, ਕਦੇ ਵੀ ਤੋੜ ਸਕਦੇ ਹਾਂ। ਜਿੱਤਣਾ ਤੇ ਬੜਾ ਮੁਸ਼ਕਿਲ ਹੁੰਦਾ ਏ, ਜਿੱਤਣਾ ਤੇ ਬੜਾ ਮੁਸ਼ਕਿਲ ਹੁੰਦਾ ਏ, ਯਕੀਨ ਦਾ ਕੀ ਹੈ ਜੀ, ਕਦੇ ਵੀ ਤੋੜ ਸਕਦੇ ਹਾਂ। ਰੋਕਣ ਲਈ ਜਿਗਰੇ ਦੀ ਲੋੜ ਹੁੰਦੀ ਏ, ਰੋਕਣ ਲਈ ਜਿਗਰੇ ਦੀ ਲੋੜ ਹੁੰਦੀ ਏ, ਹੰਝੂਆਂ ਦਾ ਕੀ ਹੈ ਜੀ, ਕਦੇ ਵੀ ਰੋੜ ਸਕਦੇ ਹਾਂ। ਹੱਸ ਕੇ ਜਾਣ ਦੇਣਾ ਇੱਕ ਕਲਾ ਹੁੰਦੀ ਏ, ਹੱਸ ਕੇ ਜਾਣ ਦੇਣਾ ਇੱਕ ਕਲਾ ਹੁੰਦੀ ਏ, ਗੁੱਸੇ ਦਾ ਕੀ ਹੈ ਜੀ, ਕਦੇ ਵੀ ਮੋੜ ਸਕਦੇ ਹਾਂ। ਹੱਥ ਫੜਨ ਵਿੱਚ ਅਕਸਰ ਵਕਤ ਲੱਗਦਾ ਏ, ਹੱਥ ਫੜਨ ਵਿੱਚ ਅਕਸਰ ਵਕਤ ਲੱਗਦਾ ਏ, ਸਾਥ ਦਾ ਕੀ ਹੈ ਜੀ, ਕਦੇ ਵੀ ਛੋੜ ਸਕਦੇ ਹਾਂ। ਸੱਚ ਕਹਿਣਾ ਸੁਣਨਾ ਮੁਸ਼ਕਿਲ ਹੁੰਦਾ ਏ, ਸੱਚ ਕਹਿਣਾ ਸੁਣਨਾ ਮੁਸ਼ਕਿਲ ਹੁੰਦਾ ਏ, ਗੱਪ ਦਾ ਕੀ ਹੈ ਜੀ, ਕਿਤੇ ਵੀ ਜੋੜ ਸਕਦੇ ਹਾਂ। ਸਿਰ ਚੁੱਕ ਕੇ ਜੀਣਾ ਇੱਕ ਅਣਖ ਹੁੰਦੀ ਏ, ਸਿਰ ਚੁੱਕ ਕੇ ਜੀਣਾ ਇੱਕ ਅਣਖ ਹੁੰਦੀ ਏ, ਹੱਥ ਦਾ ਕੀ ਹੈ ਜੀ, ਕਦੇ ਵੀ ਜੋੜ ਸਕਦੇ ਹਾਂ। ਬਣਾਕੇ ਆਪਣਾ ਅੱਜ ਕੱਲ ਮੋੜ ਸਕਦੇ ਹਾਂ, ਦਿਲ ਦਾ ਕੀ ਹੈ ਜੀ, ਕਦੇ ਵੀ ਤੋੜ ਸਕਦੇ ਹਾਂ।